ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ ਖੇਲਾ, A1 channel ਦੇਖਣ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਤੁਹਾਨੂੰ ਜ਼ਿਲ੍ਹਾ ਮਲੇਰਕੋਟਲਾ ਮੰਡੀ ਅਹਿਮਦਗੜ੍ਹ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਕਿ ਕਾਫੀ ਕਣਕ ਜ਼ਿਆਦਾ ਆ ਚੁੱਕੀ ਆ। ਇਹ ਵੈਸੇ ਵੀ ਚਲੋ ਕੁਦਰਤ ਦੀਆਂ ਖੇਡਾਂ ਨੇ, ਕਿਸਾਨਾਂ ਦੇ ਸਾਹ ਸੂਤੇ ਪਏ ਨੇ। ਕੱਲ ਵੀ ਕਾਫੀ ਜ਼ਿਆਦਾ ਇੱਥੇ ਬਾਰਿਸ਼ ਵੀ ਹੋਈ ਆ। ਚਲੋ ਗੋਲੇ ਗੜੇ ਤੋਂ ਤਾਂ ਬਚ ਹੀ ਗਏ ਨੇ ਵੈਸੇ। ਚਲੋ ਅੱਜ ਦਾ ਦਿਨ ਵੀ ਵੈਸੇ ਤਾਂ ਚਲੋ ਸਾਰਿਆਂ ਨੂੰ ਪਤਾ ਵੀ ਦੱਸਿਆ ਹੋਇਆ ਸੀਗਾ, ਅੱਜ ਵੀ ਧੁੱਪ ਵਧੀਆ ਨਿਕਲੀ ਆ। ਕਿਸਾਨ ਇਸੀ ਚੀਜ਼ ਤੋਂ ਤਾਂ ਪਰੇਸ਼ਾਨ ਨੇ, ਚਲੋ ਇਹ ਤਾਂ ਕੁਦਰਤ ਦੀ ਦੇਣ ਆ। ਕਿਸਾਨ ਇਸ ਗੱਲ ਤੋਂ ਖੁਸ਼ ਵੀ ਬਹੁਤ ਨੇ ਵੀ ਜਿਹੜਾ ਚਲੋ ਝਾੜ ਹੈ ਕੀ ਥੋੜ੍ਹਾ ਜਿਹਾ ਵਧੀਆ, ਤੇ ਮਾਨ ਸਰਕਾਰ ਤੇ ਵੀ ਬਹੁਤ ਜ਼ਿਆਦਾ ਖੁਸ਼ ਨੇ ਵੀ ਜਿਹੜੀ ਆਉਂਦੀ ਹੀ ਕਣਕ ਨਾਲ ਦੇ ਨਾਲ ਹੀ ਮੰਡੀਆਂ ਦੇ ਵਿੱਚ ਤੁਲਦੀ ਆ, ਟਰਾਲੀ ਦੇ ਵਿੱਚੋਂ ਕਿਸਾਨ ਦੀ ਕਣਕ ਲੈਣ ਸਾਰ ਨਾਲ ਦੇ ਨਾਲ ਹੀ ਮਸ਼ੀਨ ਲੱਗਦੀ ਆ, ਨਾਲ ਦੇ ਨਾਲ ਹੀ ਕਣਕ ਦੀ ਤਲਾਈ ਹੁੰਦੀ ਆ। ਉਹ ਕਿਸਾਨਾਂ ਦਾ ਕਹਿਣਾ ਵੀ ਸਾਡੇ ਅਕਾਊਂਟਾਂ ਦੇ ਵਿੱਚ ਵੀ ਪੈਸੇ ਨਾਲ ਦੇ ਨਾਲ ਹੀ ਆਉਂਦੇ ਨੇ, ਮਾਨ ਸਰਕਾਰ ਦਾ ਧੰਨਵਾਦ ਵੀ ਕਰਦੇ ਨੇ। ਆਓ ਤੁਹਾਡੀ ਕਿਸਾਨਾਂ ਨਾਲ ਗੱਲ ਕਰਾਉਂਦੇ ਆ। ਹਾਂਜੀ ਸਰ, ਕਿਹੜਾ ਪਿੰਡ ਆ ਜੀ ਤੁਹਾਡਾ?
ਕੋਠਾ ਮੇਰਨਾ ਜੀ।
ਹਾਂਜੀ, ਕੀ ਨਾਂ ਕੀ ਹੈ ਜੀ ਤੁਹਾਡਾ?
ਖਜ਼ਾਨਾ।
ਹਾਂਜੀ, ਅੱਛਾ ਜੀ, ਇੱਕ ਦੱਸਿਓ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ ਵੀ ਜਿਹੜਾ ਚਲੋ ਝਾੜ ਨਿਕਲਦਾ, ਪਹਿਲਾਂ ਝਾੜ ਤੇ ਹੀ ਦੱਸੋ ਜੀ।
ਝਾੜ ਵਿੱਚ ਤਾਂ ਵਧੀਆ ਨਿਕਲਦਾ, ਵਿੱਚ ਘੱਟ ਨਿਕਲਦਾ।
ਹਾਂਜੀ।
ਵਧੀਆ ਵਧੀਆ ਝਾੜ ਆ ਜਾਣੀ।
ਹਾਂਜੀ ਹਾਂਜੀ।
ਜਿਹੜਾ ਦਿੱਤਾ ਰੱਬ ਨੇ ਵਧੀਆ ਹੀ ਆ।
ਹਾਂਜੀ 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 ਹਾਂਜੀ।
ਬਾਕੀ ਗੌਰਮੈਂਟ ਦੇ ਧੰਨਵਾਦ ਆ।
ਹਾਂਜੀ।
ਜਿਹੜਾ ਨਾਲ ਦੇ ਤੁਰੀ ਜਾਂਦੀ ਆ, ਪੈਸੇ ਮਿਲ ਜਾਂਦੇ ਨੇ।
ਹਾਂਜੀ।
ਬਹੁਤ ਧੰਨਵਾਦ ਕਰਦੇ ਆ।
ਹਾਂਜੀ, ਨਾਲ ਦੇ ਨਾਲ ਤੁਹਾਡੀ ਤੁਲੀ ਜਾਂਦੀ ਹੈ ਕਣਕ?
ਹਾਂ, ਨਾਲ ਦੀ ਨਾਲ।
ਕੋਈ ਰਾਤ ਕੱਟਣੀ ਕੋਈ ਹੋਰ ਤੇ ਨਹੀਂ ਪਈ ਜੀ?
ਨਾ ਨਾ, ਰਾਤ ਕੁੱਟਣੀ, ਅੱਜ ਤੜਕੇ ਲਾਹੀ ਆ, ਤੁਰ ਜਾਣੀ ਆ ਉਹ।
ਹਾਂਜੀ ਹਾਂਜੀ, ਕੋਈ ਜਾਂਦੀ ਪਰੇਸ਼ਾਨੀ ਤਾਂ ਕੋਈ ਨਹੀਂ ਹੈਗੀ?
ਹਾਂ, ਨਾ ਕੋਈ ਪਰੇਸ਼ਾਨੀ।
ਅੱਛਾ ਜੀ, ਜਿਹੜਾ ਅਕਾਊਂਟਾਂ ਦੇ ਵਿੱਚ ਪੈਸੇ ਆ ਰਹੇ ਨੇ ਬਿਲਕੁਲ ਪ੍ਰੋਪਰ ਆ ਰਹੇ ਨੇ ਨਾ?
ਹਾਂ ਜੀ।
ਠੀਕ ਆ ਜੀ, ਹੋਰ ਤੁਸੀਂ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆਪਦੇ ਕੰਨੀਓ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਮਾਨ ਸਰਕਾਰ ਨੂੰ?
ਅਸੀਂ ਤਾਂ ਕਹਿਣਾ ਧੰਨਵਾਦ ਜੀ, ਵਧੀਆ ਇੱਕਣ ਕਰਦਾ ਰਹੇ ਕੰਮ।
ਹਾਂਜੀ ਹਾਂਜੀ ਹਾਂਜੀ।
ਵਧੀਆ।
ਸਰਕਾਰ ਵਧੀਆ ਲੱਗਦੀ ਹੈ ਜੀ ਪੂਰੀ?
ਹਾਂ, ਵਧੀਆ।
ਬਹੁਤ ਵਧੀਆ ਕੰਮ ਕਰ ਰਹੀ ਆ।
ਵਧੀਆ ਵਧੀਆ।
ਹਾਂਜੀ, ਕਿਸਾਨਾਂ ਦਾ ਕਹਿਣਾ ਜੀ ਬਹੁਤ ਵਧੀਆ ਕੰਮ ਕਰ ਰਹੀ ਆ ਸਰਕਾਰ, ਇਹ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ ਮਾਨ ਸਰਕਾਰ ਦਾ। ਹਾਂਜੀ ਸਰ। ਹਾਂਜੀ, ਤੁਹਾਡੀ ਦੂਸਰੇ ਕਿਸਾਨਾਂ ਦੇ ਨਾਲ ਗੱਲਬਾਤ ਕਰਾਉਂਦੇ ਆ। ਇਹ ਆਪਦੇ ਜੋ ਆੜ੍ਹਤੀਏ ਨੇ, ਇਹ ਆੜ੍ਹਤੀਏ ਦੇ ਵੀ ਬਹੁਤ ਖੁਸ਼ ਆ ਕਿਸਾਨ, ਕਹਿੰਦਾ ਵੀ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ ਸਾਡੇ ਆੜ੍ਹਤੀਏ। ਆਹ ਤੁਹਾਡੀ ਕਿਸਾਨ ਨਾਲ ਗੱਲ ਕਰਾਉਂਦੇ ਆ। ਹਾਂਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਆਪਣਾ ਪਿੰਡ ਬਟਾਰੀ ਹੈ ਜੀ।
ਹਾਂਜੀ, ਕੀ ਨਾਮ ਕੀ ਹੈ ਜੀ ਤੁਹਾਡਾ?
ਸਰਦਾਰ ਲਖਵੀਰ ਸਿੰਘ ਬਟਾਰੀ।
ਹਾਂਜੀ, ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਕਣਕ ਦੀ ਭਰਾਈ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਕਹਿੰਦੇ ਹਾਂ ਵੀ ਇਸ ਟਾਈਮ ਦੇ ਵਿੱਚ ਪੂਰਾ ਵਧੀਆ ਸਿਸਟਮ ਜਿਹੜਾ ਚੱਲ ਰਿਹਾ, ਬਹੁਤ ਹੀ ਵਧੀਆ ਚੱਲ ਰਿਹਾ।
ਹਾਂਜੀ। ਹਾਂਜੀ।
ਆੜ੍ਹਤੀਆਂ ਦਾ ਵੀ ਬਹੁਤ ਸਹਿਯੋਗ ਆ ਸਾਨੂੰ ਤੇ ਜ਼ਿਮੀਂਦਾਰਾਂ ਤੋਂ ਆੜ੍ਹਤੀ ਤੋਂ ਬਗੈਰ ਕਾਸੇ ਜੋਗਾ ਵੀ ਹੈ ਵੀ ਨਹੀਂ।
ਹਾਂਜੀ।
ਸਮਝ ਮੇਰੀ ਗੱਲ।
ਹਾਂਜੀ ਹਾਂਜੀ ਹਾਂਜੀ। ਜ਼ਿਮੀਦਾਰ ਨਾਲ ਨੌ ਮਾਸ ਦਾ, ਵੈਸੇ ਵੀ ਜੱਟ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ ਆੜ੍ਹਤੀ ਦੇ ਨਾਲ।
ਨਾਲੇ ਕੋਈ ਤਲਾਈ 'ਚ ਕੋਈ ਦਿੱਕਤ ਨਹੀਂ ਹੈਗੀ ਕਿਸੇ ਕਿਸਮ ਦੀ ਵੀ, ਸਭ ਤੋਲ ਤਲਈਆ ਪੂਰਾ ਵਧੀਆ ਚੱਲ ਰਿਹਾ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜੀ, ਕੋਈ ਰਾਤ ਰਹਿਣ ਦਾ ਜਾਂ ਕੋਈ ਡਿੱਕਾ ਕੋਈ?
ਨਾ ਜੀ ਨਾ, ਬਿਲਕੁਲ ਪੂਰਾ ਵਧੀਆ ਐਨ।
ਅੱਛਾ ਜੀ, ਕੋਈ ਮਤਲਬ ਖੜ ਖੜ ਤੇ ਨਹੀਂ ਕੋਈ ਪੈਂਦੀ ਹੈਗੀ?
ਹਾਂਜੀ। ਸਰਕਾਰ ਦਾ ਵੀ। ਨਾ ਨਾ, ਕੋਈ ਸੱਟ ਨਹੀਂ ਪੈਂਦੀ, ਬਿਲਕੁਲ ਐਨ ਸਭ ਕੁਝ ਠੀਕ ਠਾਕ ਚੱਲ।
ਟਰਾਲੀ ਜੁੱਤਨ ਹਾਰੀ ਤੁਲਦੀ ਹੈ ਜੀ ਕਣਕ ਤੁਹਾਡੀ?
ਬਿਲਕੁਲ ਜਦੇ ਹੀ ਨਾਲ ਦੀ ਨਾਲ ਹੀ ਹੁਣ ਉਤਰੀ ਆ ਤੇ ਜਦੇ ਪੱਖਾ ਲੱਗ ਗਿਆ। ਨਾਲ ਦੀ ਨਾਲ ਹੀ ਆ ਹੁਣ ਤਲਾਈ ਦੀ ਸ਼ੁਰੂ ਆ ਕੰਮ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਇੱਕ ਅਸੀਂ ਆਪਦੇ ਮਾਧਿਅਮ ਰਾਹੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪ ਹਾਂਜੀ ਹਾਂ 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 ਹਾਂ, ਮੈਂ ਉਹੀ ਗੱਲ ਕਹਿਣੀ ਚਾਹੁੰਦਾ ਸੀ ਵੀ ਕਿਸਾਨਾਂ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਵੀ ਆਪਦੀ ਜੋ ਫਸਲ ਆ ਉਹਨੂੰ ਥੋੜ੍ਹੀ ਜਿਹੀ ਸੁਕਾ ਕੇ ਲੈ ਕੇ ਆਇਓ, ਕੋਈ ਜਲਦਬਾਜ਼ੀ ਨਾ ਕਰੋ।
ਵੀ ਆਪੋ ਆਪਣਾ ਜਾਣੀ ਕਣਕ ਸੁੱਕੀ ਲੈ ਕੇ ਆਓ ਬਸ। ਕੋਈ ਟੈਨਸ਼ਨ ਨਾ ਹੋਵੇ। ਬਿਲਕੁਲ। ਬਿਲਕੁਲ।
ਕੋਈ ਆਪਾਂ ਪ੍ਰਮਾਤਮਾ ਦੇ ਅੱਗੇ ਕੁਝ ਨਹੀਂ ਕਰ ਸਕਦੇ, ਜੇ ਉਹਨੇ ਖੋਣਾ ਤਾਂ ਹੱਥੋਂ ਹੱਥ ਤੋਂ ਪਿਆ ਵੀ ਖੋਹ ਲੈਂਦਾ।
ਚਲੋ ਉਹ ਤਾਂ ਮੌਸਮ ਤਾਂ ਚਲੋ ਖਰਾਬ ਆ, ਕੋਈ ਗੱਲ ਨਹੀਂ ਹੈਗੀ, ਉਹਦਾ ਸਹਿਯੋਗ ਦਊਗਾ ਹੀ ਮਾਲਕ ਆਪੇ ਹੀ।
ਹਾਂ ਹਾਂਜੀ।
15 ਦਿਨ ਆਪਣੇ ਲੰਘਣਗੇ ਵਧੀਆ ਲੰਘਾ ਦੇ ਬਸ, ਬਿਲਕੁਲ।